ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਕਿਸਾਨ ਸਾਥੀ ਬਾਲ ਕਿਸ਼ਨ ਭੂਲਣ। ਅੱਜ ਅਸੀਂ ਕਲੀਆਂ ਅੱਡ ਕਰ ਰਹੇ ਹਾਂ ਆਪਣੇ ਪੰਜਾਬ ਦੇ ਲਾਲ ਲਸਣ ਦੀ। ਆਹ ਦੇਖੋ ਤੁਸੀਂ ਕਿੰਨੀ ਮੋਟੀ ਮੋਟੀ ਕਲੀਆਂ ਨੇ ਬਿਲਕੁਲ। ਆਹ ਦੇਖੋ ਮੇਰੇ ਹੱਥਾਂ 'ਚ। ਅੱਜ ਹੋ ਗਈ ਛੇ ਅਕਤੂਬਰ, ਬਿਜਾਈ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈ ਤੇ ਇਹ ਪੰਜਾਬ ਦਾ ਲਾਲ ਲਸਣ ਹੈ, ਬਿਲਕੁਲ ਮੋਟਾ। ਇਹ ਕੋਈ ਹਾਈਬ੍ਰਿਡ ਲਸਣ ਨਹੀਂ ਹੈਗਾ ਤੇ ਇਹਦੀ ਪੈਦਾਵਾਰ ਵੀ ਬਹੁਤ ਜ਼ਿਆਦਾ ਹੈ ਤੇ ਸਟੋਰ ਸਮਰੱਥਾ ਵੀ ਬਹੁਤ ਜ਼ਬਰਦਸਤ ਹੈ। ਇਹ ਨਾ ਕੋਈ ਇਹ ਗਲਦਾ, ਨਾ ਮਤਲਬ ਇਹ ਸੜਦਾ, ਇੰਨਾ ਸੋਹਣਾ ਸਾਫ ਸੁਥਰਾ ਲਸਣ ਹੈ। ਆਹ ਤੁਹਾਡੇ ਸਾਹਮਣੇ ਦਿਖਾ ਰਿਹਾ, ਆਹ ਦੇਖੋ, ਆਹ ਦੇ ਗੰਢੀਆਂ ਦਾ ਸਾਈਜ਼ ਵੀ ਕਿੰਨਾ ਮੋਟਾ, ਬਿਲਕੁਲ ਸਾਫ ਸੁਥਰਾ ਗੰਢੀਆਂ ਦਾ ਸਾਈਜ਼। ਤੇ ਇਹਦੀ ਪੈਦਾਵਾਰ ਵੀ ਤਕਰੀਬਨ ਸੱਤਰ ਕੁਇੰਟਲ ਤੋਂ ਲੈ ਕੇ ਅੱਸੀ ਕੁਇੰਟਲ ਦੇ ਕਰੀਬ ਇਹਦੀ ਪੈਦਾਵਾਰ ਹੈ। ਤੇ ਜੀ ਇਹਦੀ ਬੀਜ ਦੀ ਮਾਤਰਾ ਹੈਗੀ ਹੈ, ਜੇ ਆਪਾਂ ਪਲੇਨ ਤੇ ਲਾਈਏ ਤਾਂ ਤਕਰੀਬਨ ਚਾਰ ਕੁਇੰਟਲ ਦੇ ਕਰੀਬ ਇਹਦਾ ਬੀਜ ਲੱਗਦਾ, ਜੇ ਆਪਾਂ ਮਤਲਬ ਬੈੱਡ ਬਣਾ ਕੇ ਲਾਈਏ ਤਾਂ ਤਿੰਨ ਕੁਇੰਟਲ ਦੇ ਕਰੀਬ ਇਹਦਾ ਬੀਜ ਲੱਗਦਾ। ਤੇ ਕਈ ਕਿਸਾਨ ਵੀਰਾਂ ਦੇ ਮੇਰੇ ਜਵਾਬ ਆਏ ਨੇ ਵੀ ਇੰਨਾ ਬੀਜ ਕਿਉਂ ਜ਼ਿਆਦਾ, ਕਿਉਂਕਿ ਇਹਦੀ ਕਲੀਆਂ ਦੀ ਜਿਹੜੀ ਮੋਟਾਈ ਹੈ ਉਹ ਥੋੜ੍ਹੀ ਜ਼ਿਆਦਾ ਹੋਣ ਕਰਕੇ ਬੀਜ ਇਹਦਾ ਬਹੁਤ ਜ਼ਿਆਦਾ ਲੱਗਦਾ, ਲੇਕਿਨ ਝਾੜ ਵੀ ਬਹੁਤ ਜ਼ਿਆਦਾ ਹੈ। ਹੁਣ ਅਕਤੂਬਰ ਚੱਲ ਰਹੀ ਹੈ, ਬਿਲਕੁਲ ਲਾਉਣ ਦਾ ਸਹੀ ਢੁਕਵਾਂ ਸਮਾਂ ਹੈ। ਸਾਡੇ ਕੋਲ ਬਹੁਤ ਸਾਰਾ ਬੀਜ ਹੈਗਾ, ਜੇ ਕਿਸੇ ਵੀ ਕਿਸਾਨ ਵੀਰ ਨੇ ਲੈਣਾ ਹੋਵੇ, ਬਿਲਕੁਲ ਆਪਣੇ ਖੇਤਾਂ ਆਪਣੇ ਹੱਥਾਂ ਨਾਲ ਤਿਆਰ ਕਰਿਆ ਹੋਇਆ ਪੰਜਾਬ ਦਾ ਲਾਲ ਲਸਣ। ਆਹ ਦੇਖੋ ਤੁਸੀਂ ਕਿੰਨੀ ਮੋਟੀਆਂ ਕਲੀਆਂ, ਬਿਲਕੁਲ ਸਾਫ ਸੁਥਰੀ। ਮੇਰਾ ਕੰਟੈਕਟ ਨੰਬਰ ਹੈਗਾ ਅੱਸੀ ਪੰਜ ਸੌ ਚਾਲੀ ਛਿਆਨਵੇਂ ਪੰਜ ਸੌ ਇਕਵੰਜਾ, ਪਿੰਡ ਭੂਲਣ, ਜ਼ਿਲ੍ਹਾ ਸੰਗਰੂਰ। ਆਹ ਆਹ ਦੇਖੋ ਪਿੱਛੇ ਵੀ ਕਾਫੀ ਥੈਲੇ ਰੱਖੇ ਹੋਏ ਨੇ। ਆਹ ਦੇਖੋ ਜੇ ਕਿਸੇ ਕਿਸਾਨ ਭਰਾ ਦੇ ਪਾਸੇ, ਆਹ ਦੇਖੋ, ਆਹ ਥੈਲੇ ਬੀਜ ਦੇ ਥੈਲੇ ਰੱਖੇ ਹੋਏ ਨੇ, ਜੇ ਕਿਸੇ ਵੀ ਕਿਸਾਨ ਵੀਰ ਨੇ ਲੈਣਾ ਹੋਵੇ। ਅੱਛਾ, ਇਹ ਹੈਗਾ ਸਾਡੇ ਕੋਲ ਇੱਕ ਵੈਰਾਈਟੀ। ਆਹ ਥੈਲੀ ਖੋਲ ਬੇਟਾ, ਇਹੋ ਖੋਲਿਓ। ਇਹ ਹੈਗੀ ਸਾਡੇ ਕੋਲ ਹਿਮਾ ਜੰਮੂ ਕਸ਼ਮੀਰ ਦੀ ਵੈਰਾਈਟੀ, ਆਪਾਂ ਜਿਹਨੂੰ ਪਹਾੜੀ ਲਸਣ ਵੀ ਕਹਿੰਦੇ ਆ। ਇਹ ਵੀ ਮਤਲਬ ਸਾਡੇ ਕੋਲ ਬੀਜ ਉਪਲਬਧ ਹੈ। ਅਤੇ ਇੱਕ ਵੈਰਾਈਟੀ ਇਹ ਹੁਣ N H R D F ਪਰਾਂ ਥੋੜ੍ਹਾ ਸਾਹਮਣੇ ਤੇ ਲੈ ਮੇਰੀ ਵੀ ਸ਼ਕਲ। ਇੱਕ ਵੈਰਾਈਟੀ ਇਹ ਹੁਣ ਨਵੀਂ ਲਾਂਚ ਹੋਈ ਹੈ ਕਰਨਾਲ ਤੋਂ, N H R D F centre ਤੋਂ। ਇਹ ਵੀ ਸਫੇਦ ਲਸਣ ਹੈ, ਬਹੁਤ ਲੰਬਾ ਸੋਹਣਾ, ਇਹ ਵੀ ਸਾਫ ਸੁਥਰੇ ਸਾਡੇ ਕੋਲ ਉਪਲਬਧ ਹੈ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।